ਭਾਰਤ ਦੀ ਸਭ ਤੋਂ ਵੱਡੀ ਖਰੀਦ ਏਜੰਸੀ F C I ਨੇ ਪੰਜਾਬ 'ਚ ਝੋਨਾ ਖਰੀਦਣ ਤੋਂ ਪਾਸਾ ਵੱਟਿਆ। ਇਸ ਦੇ ਕਾਰਨ ਕੀ ਨੇ ਤੇ ਆਉਣ ਵਾਲੇ ਸਮੇਂ 'ਚ ਨੁਕਸਾਨ ਕੀ ਰਹਿਣਗੇ? ਤੁਹਾਨੂੰ ਦੱਸ ਦਈਏ ਕਿ ਭਾਰਤੀ ਖੁਰਾਕ ਨਿਗਮ ਨੇ ਪੰਜਾਬ 'ਚੋਂ ਫਸਲੀ ਖਰੀਦ ਦੇ ਤੋਂ ਹੱਥ ਘੁੱਟਣਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਕਣਕ ਦੇ ਖਰੀਦ ਸੀਜ਼ਨ ਦੇ ਵਿੱਚ ਵੀ F C I ਨੇ ਫਸਲ ਦੀ ਮਾਮੂਲੀ ਖਰੀਦ ਕੀਤੀ ਸੀ ਅਤੇ ਹੁਣ ਝੋਨੇ ਦੀ ਖਰੀਦ ਵੀ ਕਾਫੀ ਘੱਟ ਹੋਈ ਹੈ। ਲੰਘੇ ਕਈ ਵਰ੍ਹਿਆਂ ਤੋਂ ਭਾਰਤੀ ਖੁਰਾਕ ਨਿਗਮ ਪੰਜਾਬ ਤੋਂ ਖੁਦ ਖਰੀਦ ਕਰਨ ਤੋਂ ਪਿਛਾਂਹ ਹਟਦਾ ਨਜ਼ਰ ਆ ਰਿਹਾ ਹੈ। ਭਾਰਤੀ ਖੁਰਾਕ ਨਿਗਮ ਨੇ ਹੁਣ ਤੱਕ ਸੂਬੇ ਭਰ ਚੋਂ ਸਿਰਫ ਇੱਕ ਪੁਆਇੰਟ ਉੱਨੀ ਲੱਖ ਟਨ ਝੋਨਾ ਹੀ ਖਰੀਦਿਆ ਹੈ ਅਤੇ ਸੂਬੇ ਦੇ ਗਿਆਰਾਂ ਜ਼ਿਲ੍ਹਿਆਂ ਵਿੱਚ ਉਸਨੇ ਝੋਨੇ ਦੇ ਇੱਕ ਵੀ ਦਾਣੇ ਨੂੰ ਹੱਥ ਨਹੀਂ ਲਾਇਆ। ਭਾਰਤੀ ਖੁਰਾਕ ਨਿਗਮ ਨੇ ਜ਼ਿਲ੍ਹਾ ਸੰਗਰੂਰ, ਬਰਨਾਲਾ, ਮਾਨਸਾ, ਤਰਨਤਾਰਨ, ਅੰਮ੍ਰਿਤਸਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਤੇ ਕਪੂਰਥਲਾ ਦੀ ਕਿਸੇ ਵੀ ਮੰਡੀ 'ਚੋਂ ਝੋਨੇ ਦੀ ਖਰੀਦ ਨਹੀਂ ਕੀਤੀ, ਜਦੋਂ ਕਿ ਬਾਕੀ ਜ਼ਿਲ੍ਹਿਆਂ ਤੋਂ ਵੀ ਝੋਨੇ ਦੀ ਖਰੀਦ ਮਾਮੂਲੀ ਖਰੀਦੀ ਹੋਈ ਹੈ। ਪਛਾਣ ਨਜ਼ਰ ਮਾਰੀਏ ਤਾਂ F C I ਨੇ ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਪੰਜਾਬ 'ਚੋਂ ਸੱਤ ਪੁਆਇੰਟ ਛਿਆਹਠ ਲੱਖ ਟਨ ਝੋਨੇ ਦੀ ਖਰੀਦ ਕੀਤੀ ਸੀ ਅਤੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਛੇ ਪੁਆਇੰਟ ਚੁਰੰਜਾ ਲੱਖ ਟਨ ਝੋਨਾ ਖਰੀਦਿਆ ਗਿਆ ਸੀ। ਜੇਕਰ ਗੱਲ ਕੀਤੀ ਜਾਵੇ ਲੰਘੇ ਪੰਜ ਵਰ੍ਹਿਆਂ ਤੋਂ ਭਾਰਤੀ ਖੁਰਾਕ ਨਿਗਮ ਨੇ ਹਰ ਸਾਲ ਤਿੰਨ ਲੱਖ ਟਨ ਤੋਂ ਘੱਟ ਹੀ ਝੋਨਾ ਖਰੀਦਿਆ। ਸਾਲ ਦੋ ਹਜ਼ਾਰ ਬਾਈ ਤੇਈ ਦੇ ਦੌਰਾਨ ਨਿਗਮ ਨੇ ਸੂਬੇ ਚੋਂ ਦੋ ਲੱਖ ਟਨ ਝੋਨੇ ਦੀ ਫਸਲ ਖਰੀਦੀ ਸੀ। ਸਾਲ ਦੋ ਹਜ਼ਾਰ ਵੀਹ ਇੱਕੀ ਦੇ ਦੌਰਾਨ F C I ਨੇ ਦੋ ਪੁਆਇੰਟ ਉਣਹੱਤਰ ਲੱਖ ਟਨ ਫਸਲ ਖਰੀਦੀ ਸੀ। ਆਮ ਤੌਰ ਤੇ ਸਟੇਟ ਖਰੀਦ ਏਜੰਸੀਆਂ ਵੱਲੋਂ ਹੀ ਫਸਲੀ ਖਰੀਦ ਜ਼ਿਆਦਾ ਕੀਤੀ ਜਾਂਦੀ ਹੈ। ਅਕਸਰ ਇਹ ਵੀ ਦੇਖਿਆ ਗਿਆ ਕਿ ਜਿਸ ਖਰੀਦ ਕੇਂਦਰ ਵਿੱਚ F C I ਦੀ ਖਰੀਦ ਹੁੰਦੀ ਹੈ, ਉੱਥੇ ਸੂਬਾ ਸਰਕਾਰ ਵੱਲੋਂ ਸਟੇਟ ਏਜੰਸੀ ਵੀ ਲਗਾ ਦਿੱਤੀ ਜਾਂਦੀ ਹੈ। ਸੂਬੇ ਦੀਆਂ ਮੰਡੀਆਂ ਵਿੱਚ ਹੁਣ ਤੱਕ ਇੱਕ ਸੌ ਤਰਤਾਲੀ ਪੁਆਇੰਟ ਅੱਠ ਲੱਖ ਟਨ ਫਸਲ ਦੀ ਆਮਦ ਹੋ ਚੁੱਕੀ ਹੈ, ਜਿਸ ਚੋਂ ਇੱਕ ਸੌ ਅਠੱਤੀ ਪੁਆਇੰਟ ਉੱਨੀ ਲੱਖ ਟਨ ਫਸਲ ਹੀ ਖਰੀਦੀ ਜਾ ਚੁੱਕੀ ਹੈ। ਮੰਡੀਆਂ ਵਿੱਚ ਅੱਜ ਚਾਰ ਪੁਆਇੰਟ ਚੌਵੀ ਲੱਖ ਟਨ ਫਸਲ ਆਈ। ਸੂਬੇ ਵਿੱਚ ਸਭ ਤੋਂ ਵੱਧ ਪਨਗ੍ਰੇਨ ਏਜੰਸੀ ਨੇ ਛਪੰਜਾ ਪੁਆਇੰਟ ਅਠੱਤੀ ਲੱਖ ਟਨ ਝੋਨੇ ਦੀ ਖਰੀਦ ਕੀਤੀ ਹੈ। ਪੈਂਤੀ ਹਜ਼ਾਰ ਦੋ ਸੌ ਪਚਾਸੀ ਟਨ ਫਸਲ ਪ੍ਰਾਈਵੇਟ ਵਪਾਰੀਆਂ ਵੱਲੋਂ ਖਰੀਦੀ ਗਈ ਹੈ। ਤਾਂ ਹੁਣ ਕਿਤੇ ਨਾ ਕਿਤੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚ ਵੀ ਰੋਸ ਹੈ। ਹਾਲਾਂਕਿ ਜਿਹੜੀਆਂ ਖਰੀਦ ਏਜੰਸੀਆਂ ਹੁੰਦੀਆਂ ਨੇ, ਉਹਨਾਂ ਵੱਲੋਂ ਹੀ ਫਸਲ ਖਰੀਦੀ ਜਾਂਦੀ ਹੈ, ਪਰ ਜਿਸ ਤਰੀਕੇ ਨਾਲ ਕਿਸਾਨ ਕਹਿ ਰਹੇ ਸੀ, ਕਿਸਾਨ ਇਲਜ਼ਾਮ ਲਾ ਰਹੇ ਸੀ, ਦੋ ਹਜ਼ਾਰ ਵੀਹ ਇੱਕੀ ਦੇ ਧਰਨੇ ਦੀ ਗੱਲ ਕੀਤੀ ਜਾਵੇ ਤਾਂ ਉਸ ਵਕਤ ਵੀ ਕਿਸਾਨਾਂ ਦੇ ਇਲਜ਼ਾਮ ਸੀਗੇ ਕਿ ਜਿਹੜੀ ਫਸਲ ਹੈ ਉਹ ਪ੍ਰਾਈਵੇਟ ਏਜੰਸੀਆਂ ਆਪਣੇ ਹੱਥਾਂ 'ਚ ਲੈ ਰਹੀਆਂ ਨੇ, ਪ੍ਰਾਈਵੇਟ ਵੱਡੇ ਵਪਾਰੀ ਨੇ ਜਿਹੜੇ ਉਹ ਕਿਸਾਨਾਂ ਦੀ ਫਸਲ ਐਮ ਐਸ ਪੀ ਤੋਂ ਬਿਨਾਂ ਖਰੀਦਣਾ ਚਾਹੁੰਦੇ ਨੇ, ਇਸ ਕਰਕੇ ਸਰਕਾਰ ਐਮ ਐਸ ਪੀ ਤੋਂ ਪਾਸਾ ਵੱਟਦੀ ਜਾ ਰਹੀ ਹੈ। ਤੇ ਉੱਧਰ ਹੁਣ ਖਰੀਦ ਏਜੰਸੀਆਂ ਜਿਨ੍ਹਾਂ ਵੱਲੋਂ ਕਿ ਐਮ ਐਸ ਪੀ ਦੇ ਉੱਤੇ ਫਸਲ ਖਰੀਦੀ ਜਾਂਦੀ ਹੈ, ਜੋ ਕਿ ਹਰ ਸਾਲ ਖਰੀਦ ਹੁੰਦੀ ਹੈ, ਪਰ ਉੱਧਰ ਹੁਣ F C I ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵੱਲੋਂ ਲਗਾਤਾਰ ਗਿਰਾਵਟ ਆ ਰਹੀ ਹੈ। ਜਿਹੜੀ ਫਸਲ ਖਰੀਦ ਏਜੰਸੀ ਹੁੰਦੀ ਹੈ, ਉਹ ਘੱਟ ਫਸਲ ਖਰੀਦ ਰਹੀ ਹੈ ਤੇ ਪ੍ਰਾਈਵੇਟ ਲੋਕ ਨੇ ਜਿਹੜੇ ਉਹ ਫਸਲ ਖਰੀਦ ਰਹੇ ਨੇ, ਜਿਸ ਕਰਕੇ ਕਿਸਾਨਾਂ ਨੂੰ ਵੱਡੇ ਖਦਸ਼ੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਐਮ ਐਸ ਪੀ ਵੀ ਨਾ ਮਿਲੀ ਤਾਂ ਸਾਡੀ ਫਸਲ ਹੈ ਜੇਕਰ ਪ੍ਰਾਈਵੇਟ ਲੋਕ ਖਰੀਦਣਗੇ ਤਾਂ ਸਾਨੂੰ ਉਸ ਦੀ ਪੂਰੀ ਕੀਮਤ ਨਹੀਂ ਮਿਲ ਸਕਦੀ। ਹਾਲਾਂਕਿ ਜੋ ਐਮ ਐਸ ਪੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ, ਜੋ ਝੋਨੇ ਤੇ ਕਣਕ ਦੇ ਫਸਲ ਦਾ ਰੇਟ ਹੈ, ਕਿਸਾਨ ਉਸ ਤੋਂ ਵੀ ਸੰਤੁਸ਼ਟ ਨਹੀਂ ਹੈਗੇ। ਕਹਿੰਦੇ ਕਿ ਸਾਡੇ ਬਹੁਤ ਸਾਰੇ ਖਰਚੇ ਆ ਜਾਂਦੇ ਨੇ ਪਰ ਸਾਨੂੰ ਫਿਰ ਵੀ ਕੁਝ ਨਹੀਂ ਬਚਦਾ, ਤਾਂ ਐਮ ਐਸ ਪੀ ਹੈ ਜਿਹੜੀ ਉਹ ਹੋਰ ਵਧਾਉਣੀ ਚਾਹੀਦੀ ਹੈ। ਇੱਕ ਪਾਸੇ ਕਿਸਾਨਾਂ ਵੱਲੋਂ ਇਹ ਮੰਗ ਕੀਤੀ ਜਾਂਦੀ ਹੈ, ਦੂਜੇ ਪਾਸੇ ਇਹ ਹਾਲਾਤ ਬਣ ਰਹੇ ਨੇ ਕਿ ਜਿਹੜੀਆਂ ਸਰਕਾਰੀ ਖਰੀਦ ਏਜੰਸੀਆਂ ਨੇ ਉਹ ਫਸਲ ਖਰੀਦਣ ਤੋਂ ਪਾਸਾ ਵੱਟਦੀਆਂ ਵਿਖਾਈ ਦੇ ਰਹੀਆਂ ਨੇ। ਦਿਓ ਇਜਾਜ਼ਤ, ਧੰਨਵਾਦ।